ਡੀਆਈਜੀ ਭੁੱਲਰ ਤੋਂ ਗੱਲਬਾਤ ਸ਼ੁਰੂ ਕਰ ਲਈਏ, ਕਿਉਂਕਿ ਦੋ ਤਿੰਨ ਗੱਲਾਂ ਉਹਦੇ ਨਾਲ ਜੁੜੇ ਹੋਏ ਬੰਦਿਆਂ ਦੀਆਂ, ਕ੍ਰਿਸ਼ਨੂੰ ਸ਼ਾਰਦਾ ਤੇ ਉਧਰ ਆਕਾਸ਼ ਬੱਤਾ, ਇੱਕ ਸ਼ਿਕਾਇਤ ਲਾਉਣ ਵਾਲਾ, ਇੱਕ ਉਹ ਸੈਟਿੰਗਾਂ ਕਰਾਉਣ ਵਾਲਾ, ਤੇ ਹੁਣ ਗਾਂਹ ਕਹਿੰਦੇ ਵੀ ਸੀਬੀਆਈ ਕਹਿ ਰਹੀ ਹੈ ਵੀ ਇੱਕ ਤੇ ਸਾਨੂੰ ਦਿਓ ਵਿਚੋਲਾ ਜਿਹੜਾ ਅਸੀਂ ਪੁੱਛੀਏ ਵੀ ਹੋਰ ਕਿਹਦਾ ਕਿਹਦਾ ਵਿਚੋਲਾ ਸੀ ਤੂੰ ਕ੍ਰਿਸ਼ਨੂੰ।
ਤੇ ਉਹ ਜਿਹੜਾ ਸੁੱਚਾ ਸੂਰਮਾ ਦੀ ਕਹਾਣੀ ਸੀ, ਉਹਦੇ ਵਿੱਚ ਵੀ ਵਿਚੋਲੇ ਦਾ ਇੱਕ ਬੜਾ ਵੱਡਾ ਰੋਲ ਸੀ।
ਹੂੰ।
ਤੇ ਮੁੜ ਕੇ ਸਭ ਤੋਂ ਵੱਡੀ ਭਾ ਦੀ ਬਣੀ ਵੀ ਵਿਚੋਲੇ ਦੀ ਸੀ। ਉਹ ਸ਼ਾਇਦ ਫਿਲਮ ਸੀਗੀ ਨਾ ਬਲਵੀਰੋ ਭਾਬੀ।
ਵਿਚੋਲੇ ਦੀ ਸੀ। ਬਲਵੀਰੋ ਭਾਬੀ, ਬਿਲਕੁਲ
ਤੇ ਉਸ ਤੋਂ ਬਾਅਦ ਹੁਣ ਫਿਰ ਅੱਜ ਦੇ ਜ਼ਮਾਨੇ 'ਚ ਵੀ ਸ਼ਾਇਦ ਬੱਬੂ ਮਾਨ ਹੋਰਾਂ ਨੇ ਬਣਾਈ ਆ, ਅਮਿਤੋਜ ਮਾਨ ਹੋਰਾਂ ਨੇ ਸੁੱਚਾ ਸੂਰਮਾ।
ਜੀ।
ਵੈਸੇ ਉਹ ਸੁੱਚੇ ਵਾਲੀ ਨਾ ਮੈਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰੂੰਗਾ ਕਿ ਅਸਲ ਕਹਾਣੀ ਜ਼ਰੂਰ ਪੜ੍ਹਿਓ, ਬੜੀ ਲੰਬੀ ਤੇ ਬੜੀ ਰੌਚਕ ਕਹਾਣੀ ਆ।
ਹੂੰ। ਬਾਅਦ ਚ ਤਾਂ ਚਲੋ ਤੋੜ ਮੋੜ ਕੇ ਕਾਫੀ ਕੁਝ ਬਦਲ ਗਿਆ।
ਹਾਂਜੀ, ਫਿਲਮਾਂਕਣ 'ਚ ਕੁਝ ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ ਤੇ ਮਤਲਬ ਕਿ ਵਿਚੋਲਿਆਂ ਦਾ ਇਹ ਆ ਕਿ ਸਤਿਕਾਰ ਵੀ ਬੜਾ ਹੁੰਦਾ ਤੇ ਮੁੜ ਕੇ ਵਿਚੋਲੇ ਜਿਹੜੇ ਆ ਤੁਹਾਨੂੰ ਪਤਾ ਹੀ ਆ।
ਹਾਂਜੀ। ਹੂੰ। ਜੀ।
ਤੇ ਇਹ ਜਿਹੜੇ ਅੱਜ ਕੱਲ੍ਹ ਦੇ ਵਿਚੋਲੇ ਆ, ਇਹਨਾਂ ਨੂੰ ਦਲਾਲ ਕਿਹਾ ਜਾਂਦਾ ਹੈ। ਸਿਆਸਤ ਦੇ ਵਿੱਚ ਤੁਸੀਂ ਦੇਖੋ ਨਾ, ਬੜੇ ਵੱਡੇ ਵੱਡੇ ਪਏ ਨੇ। ਚੰਦਰਾ ਸਵਾਮੀ, ਤੁਹਾਨੂੰ ਪਤਾ ਤਾਂਤਰਿਕ ਚੰਦਰਾ ਸਵਾਮੀ ਕਿੰਨਾ, ਜਦੋਂ ਅਸੀਂ ਸਕੂਲਾਂ 'ਚ ਹੁੰਦੇ ਸੀ ਨਾ, ਉਹਦਾ ਅਖਬਾਰਾਂ 'ਚ ਨਾਂ ਆਉਂਦਾ ਹੁੰਦਾ ਸੀ ਚੰਦਰਾ ਸਵਾਮੀ। ਤੇ ਅਸੀਂ ਮਤਲਬ ਕਿ ਜਿਹਦੇ ਥੋੜ੍ਹਾ ਜਿਹਾ ਉਹੋ ਜਿਹੇ ਹੋਣੇ ਨਾ ਨੈਣ ਨਕਸ਼, ਮੋੜੇ ਮੋੜੀਆਂ ਅੱਖਾਂ ਵਾਲੇ, ਅਸੀਂ ਕਹਿਣਾ ਚੰਦਰਾ, ਚੰਦਰਾ ਸਵਾਮੀ ਛੋਟੇ ਹਾਂਜੀ, ਜਿਵੇਂ ਉਹ ਅਮਰੀਸ਼ ਪੁਰੀ ਵਰਗਾ।
ਜੀ। ਨਾਮ ਰੱਖ ਦੇਣਾ ਹੈ। ਜੀ।
ਤੇ ਉਸ ਤੋਂ ਬਾਅਦ ਇੱਕ ਹੁੰਦਾ ਸੀ ਹੋਰ ਅਮਰ ਸਿੰਘ, ਤੁਸੀਂ ਸ਼ਾਇਦ ਨਹੀਂ ਜਾਣਦੇ, ਯੂਪੀ ਦੀ ਰਾਜਨੀਤੀ ਦਾ ਉਹ ਸੀਗਾ ਬੰਦਾ।
ਜੀ।
ਤਾਂ ਇਹ ਬੰਦੇ ਮਤਲਬ ਕਿ ਰਾਜਨੀਤੀ ਦੇ ਵਿੱਚ ਸਰ ਕਹਿ ਦਿੰਦੇ ਦਲਾਲ ਵਿੱਚ।
ਹੂੰ। ਇੱਕ ਕਹਿ ਲਓ ਕਿ ਇੱਕ ਤਾਂ ਵਿਸ਼ੇਸ਼ ਪੋਸਟ ਹੀ ਹੋ ਗਈ ਇਹ ਤਾਂ।
ਇਹ ਬਾਈ ਸਭ ਤੋਂ ਵੱਡੀ ਜੇ ਅਮੀਰ ਦਲਾਲੀ ਦੇਖਣੀ ਹੋਵੇ ਤਾਂ ਰਾਜਨੀਤਿਕ ਬੰਦਿਆਂ ਦੀ ਹੈ।
ਹੂੰ।
ਆ ਹੁਣ ਵੀ ਕੰਮ ਕਰਦੇ ਨੇ ਜੀ ਕਈ, ਠੀਕ ਹੈ, ਸਰਕਾਰਾਂ ਬਣਾਉਣ 'ਚ, ਵਿਗਾੜਨ 'ਚ।
ਹੂੰ।
ਹਰਕਿਸ਼ਨ ਸਰਜੀਤ ਕਾਮਰੇਡ ਕਿੰਨੀਆਂ ਪਾਵਰਫੁਲ ਸਰਕਾਰਾਂ ਦੇ ਵਿੱਚ ਰਹੇ ਨੇ
ਉਹ ਦੀਪ ਸਿੱਧੂ ਦੀ ਇੱਕ ਫਿਲਮ ਸੀ, ਉਹਦੇ ਵਿੱਚ ਵੀ ਇੱਕ ਵਿਚੋਲਾ ਹੁੰਦਾ ਜਿਹੜਾ ਫਿਲਮ ਦੇ ਵਿੱਚ ਘੁਮਾ ਘੁਮਾਈ ਕਰਦਾ ਹੁੰਦਾ, ਸੈਟਿੰਗਾਂ ਜਿਹੀਆਂ ਕਰਾਉਂਦਾ ਹੁੰਦਾ।
ਬਈ। ਬਹੁਤ, ਮੈਂ ਤੁਹਾਨੂੰ ਦੱਸਿਆ ਨਾ, ਰਾਜਨੀਤੀ ਦੇ ਵਿੱਚ ਵਿਚੋਲਿਆਂ ਦਾ ਆਪਣਾ ਇੱਕ ਕਿਰਦਾਰ ਹੈ ਤੇ ਇਦਾਂ ਹੀ ਅਫਸਰਸ਼ਾਹੀ ਦੇ ਵਿੱਚ ਆ।
ਹੂੰ। ਜੀ।
ਇਹ ਹੁਣ ਕ੍ਰਿਸ਼ਨ ਸ਼ਾਰਦਾ ਜਿਹੜਾ, ਇਹ ਤੇ ਉਹ ਜਿਵੇਂ ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ, ਇਹ ਤੇ ਜ਼ਿਆਦਾ ਬਦਨਾਮ ਹੋ ਗਿਆ।
ਹੂੰ।
ਤੇ ਇੱਥੇ ਬਠਿੰਡੇ ਕੌਣ ਫੜਿਆ ਗਿਆ ਸੀ, ਤੁਹਾਨੂੰ ਯਾਦ ਹੋਣਾ, ਗਨਮੈਨ ਸ਼ਾਇਦ ਸੀਗਾ ਡੀਐਸਪੀ ਦਾ, ਬਾਅਦ ਚ ਡੀਐਸਪੀ ਫਸਿਆ।
ਹੂੰ।
ਤਾਂ ਉਹਦਾ ਵੀ ਤਾਂ ਕੰਮ ਕਾਰ ਸਮਝ ਲਓ ਇੱਕ ਤਰ੍ਹਾਂ ਨਾਲ ਉਹੀ ਸੀਗਾ।
ਉਹ ਇੱਕ ਵਿਚੋਲੇ ਵਾਲਾ ਕੰਮ ਦਲਾਲ ਵਾਲਾ ਹੀ ਹੋ ਗਿਆ ਜੀ।
ਗਨਮੈਨ ਕਿੰਨਿਆਂ ਦੇ ਫਸੇ, ਪ੍ਰਾਈਵੇਟ ਬੰਦੇ ਕਿੰਨਿਆਂ ਦੇ ਫਸੇ ਆ, ਤੁਹਾਨੂੰ ਯਾਦ ਹੋਣਾ ਜਿਹੜਾ ਉਹ ਡਰਾਈਵਿੰਗ ਲਾਇਸੈਂਸ ਦੇ ਵਿੱਚ ਹੋਇਆ ਵਿਜੀਲੈਂਸ ਦਾ ਸਾਰਾ ਕਿੱਡਾ ਵੱਡਾ ਸੀ ਨੈਟਵਰਕ, ਉਹਦੇ ਵਿੱਚ ਵੀ ਇਸ ਤਰ੍ਹਾਂ ਦੇ ਹੀ ਸੀਗੇ।
ਹੂੰ। ਹਾਂ, ਉਹ ਕਿੱਡਾ ਵੱਡਾ ਉਹ ਵੀ।
ਤਾਂ ਮਤਲਬ ਕਿ ਇਹ ਦਲਾਲੀ ਸਿਸਟਮ ਤੇ ਬਹੁਤ ਥਾਵਾਂ ਤੇ ਸਰ ਚੱਲਦਾ ਆ।
ਜੀ।
ਤਾਂ ਹੁਣ ਕ੍ਰਿਸ਼ਨੂੰ ਸ਼ਾਰਦਾ ਜਿਹੜਾ, ਇੱਕ ਦੇ ਨਾਂ ਕ੍ਰਿਸ਼ਨੂੰ ਸ਼ਾਰਦਾ,
ਜੀ।
ਇਹ ਹੁਣ ਕ੍ਰਿਸ਼ਨੂੰ ਸ਼ਾਰਦਾ ਜਿਹੜਾ ਹੈ ਨਾ, ਇਹ ਅੱਗੇ ਦਾ ਹੁਣ ਭੁੱਲਰ ਦਾ ਭਵਿੱਖ ਤੈਅ ਕਰਨ ਜਾ ਰਿਹਾ।
ਹੂੰ।
ਸੀਬੀਆਈ ਨੇ ਕੱਲ ਜਾ ਕੇ ਤੇ ਰਿਮਾਂਡ ਪੇਪਰ ਦਾਖਲ ਕਰ ਦਿੱਤਾ ਕੋਰਟ 'ਚ ਕਿ ਸਾਨੂੰ 12 ਦਿਨ ਵਾਸਤੇ ਬੰਦਾ ਦਿਓ।
12 ਦਿਨ ਵਾਸਤੇ।
ਯਾ 12 ਦਿਨ, ਦਰਜਨ ਡੇਜ਼।
ਫਿਰ ਇਕੱਲੇ ਡੀਆਈਜੀ ਕਿਉਂ ਮੈਂ ਜੀ, ਬੰਡਲ ਆਫ ਡੇਜ਼।
ਇੱਕ ਫਿਲਮ ਵੀ ਸੀਗੀ, ਪਤਾ ਨਹੀਂ ਕਿ, ਹਾਂਜੀ ਹਾਂਜੀ, ਉਹ ਕੁਛ ਫਿਲਮ ਦਾ ਨਾਮ ਹੀ ਸੀਗਾ 7 ਡੇਜ਼ ਕੋਈ, ਇੱਕ ਸ਼ਾਇਦ 36 ਘੰਟੇ, ਕੁਛ ਇਸ ਤਰ੍ਹਾਂ ਦੀ ਫਿਲਮ।
ਹੂੰ।
ਇਦਾਂ ਦੀਆਂ ਫਿਲਮਾਂ ਪੁਰਾਣੇ ਸਮੇਂ 'ਚ ਹੁੰਦੀਆਂ ਸੀ।
ਜੀ ਜੀ, ਹਾਂਜੀ ਹਾਂਜੀ।
ਤਾਂ ਗੱਲ ਇਹ ਆ, ਉਹ ਕਹਿੰਦੇ ਕਿ 12 ਕੁ ਦਿਨ ਚਾਹੀਦਾ ਬੰਦਾ, 12 ਦਿਨ,
ਹੂੰ। ਫਿਰ ਮੈਂ ਉਹੀ ਕਹਿ ਰਿਹਾ ਵੀ ਇਕੱਲਾ ਡੀਆਈਜੀ ਕਿਉਂ, ਮੈਨੂੰ ਤਾਂ ਲੱਗਦਾ ਕਈਆਂ ਹੋਰ।
ਕਿ ਤੇਰੇ ਬਿਨ ਏਕ ਏਕ ਦਿਨ। ਤਾਂ ਗੱਲ ਇਹ ਆ ਕਿ 12 ਦਿਨ ਦਾ ਰਿਮਾਂਡ ਮੰਗਿਆ ਜਾ ਰਿਹਾ।
ਹੂੰ।
ਸਾਹ ਸੂ ਉਹਨਾਂ ਨੇ ਲੈ ਲਿਆ, ਵਿਜੀਲੈਂਸ ਵਾਲਿਆਂ ਨੇ ਦੇਖ ਲਿਆ ਕਿ ਹਾਂ ਹੁਣ ਠੀਕ ਆ। ਤੇ ਮੰਨ ਲਓ ਜੇ ਉਹਦਾ ਰਿਮਾਂਡ 12 ਦਿਨ ਦਾ ਨਹੀਂ, 8-10 ਦਿਨ ਦਾ ਵੀ ਮਿਲ ਜਾਂਦਾ ਹੈ, ਕ੍ਰਿਸ਼ਨੂੰ ਸ਼ਾਰਦਾ ਨੂੰ ਉਹ ਬੜੀ ਮਤਲਬ ਕਿ ਨਿਮਰਤਾ ਨਾਲ ਕਹਿੰਦੇ ਆ ਕਿ ਮਿੱਤਰਾ, ਤੂੰ ਆਪਣੇ ਆਪ ਚੱਲੇਗਾ ਕਿ ਤੈਨੂੰ ਚਾਬੀ ਦੇ ਕੇ ਚਲਾਈਏ?
ਹੂੰ।
ਉਹ ਕਹਿੰਦਾ ਵੀ ਮੈਂ ਆਪਣੇ ਆਪ ਚੱਲੂੰਗਾ। ਤਾਂ ਗੱਲ ਗਾਂਹ ਜਾ ਸਕਦੀ ਆ, ਨਹੀਂ ਤੇ ਕੁਝ ਵੀ ਨਹੀਂ, ਨਹੀਂ ਤੇ ਕੁਝ ਵੀ ਨਹੀਂ।
ਜੀ।
ਮਤਲਬ ਕਿ ਭੁੱਲਰ ਵਰਗੇ ਬੰਦਿਆਂ ਲਈ ਪ੍ਰਾਪਰਟੀ, ਪੈਸਾ, ਇਹ ਵੋ ਸਾਬਤ ਕਰਨਾ ਜਾਂ ਇਹਨਾਂ ਚੀਜ਼ਾਂ ਨੂੰ ਬਣਾਉਣਾ, ਡੇਗਣਾ, ਸਰ ਕੋਈ ਔਖਾ ਖੇਡ ਨਹੀਂ ਹੈ।
ਹੂੰ। ਜੀ।
ਗੱਲ ਸੀਬੀਆਈ ਤੇ ਆ ਕੇ ਟਿਕਦੀ ਹੈ ਕਿ ਬਾਈ ਜੇ ਤੇ ਹੁਣ ਉਹਨਾਂ ਨੇ ਇੰਟਰੋਗੇਸ਼ਨ ਪਲੱਸ ਇਨਵੈਸਟੀਗੇਸ਼ਨ ਬਹੁਤ ਪਾਇਦਾਰ ਤਰੀਕੇ ਨਾਲ ਕਰ ਲਈ ਤੇ ਆ ਤੁਹਾਡੇ ਵਿਚੋਲੀਆਂ ਵਾਲਾ ਜਿਹੜਾ ਖੇਡ ਹੈ ਨਾ, ਇਹ ਬਹੁਤ ਵੱਡੇ ਪੱਧਰ ਤੇ ਚਲਾ ਜਾਏਗਾ।
ਜੀ। ਬਿਲਕੁਲ।
ਇਹ ਮੋਹਾਲੀ ਰੋਪੜ ਰੇਂਜ ਯਾਨੀ ਉਧਰੋਂ ਹੁੰਦਾ ਹੋਇਆ ਫਤਿਹਗੜ੍ਹ ਸਾਹਿਬ ਤੱਕ ਆ ਜਾਣਾ, ਤੇ ਜਦੋਂ ਇੱਥੋਂ ਤੱਕ ਆ ਗਿਆ ਤੇ ਸਰ ਕੋਈ ਵੀ ਧੰਦਾ ਜਿਹੜਾ ਹੈ ਨਾ, ਕੋਈ ਵੀ ਧੰਦਾ ਜਿਹੜਾ ਹੈ, ਖਾਸ ਤੌਰ ਤੇ ਜਿਹੜਾ ਆਰਗੇਨਾਈਜ਼ਡ ਤਰੀਕੇ ਦੇ ਨਾਲ ਚਲਾਇਆ ਜਾਂਦਾ ਹੈ, ਜਿਹਦੇ ਵਿੱਚ ਕਾਰੋਬਾਰੀ ਹੈ ਜਾਂ ਜਿਹਦੇ ਵਿੱਚ ਪੁਲਿਸ ਆ ਗਈ, ਵਿਚੋਲੇ ਆ ਗਏ, ਉਹਦੇ 'ਚ ਰਸੂਖਦਾਰ ਨੇਤਾ ਬਾਹਰ ਰਹਿੰਦਾ ਹੀ ਨਹੀਂ।
ਹੂੰ। ਹੂੰ। ਜੀ। ਹੂੰ।
ਤਾਂ ਹੀ ਤੈਨੂੰ ਇੱਕ ਸ਼ਬਦ ਦੇ ਦਿੰਦੇ, ਫਲਾਣਾ ਮਾਫੀਆ ਜੀ, ਫਲਾਣਾ ਢਮਕਾਣਾ।
ਜੀ, ਰਲ ਮਿਲ ਕੇ ਬਣਦਾ ਜਿਹੜਾ ਸਾਰਾ ਨਾ।
ਇਹੀ ਤੇ ਗੇਮ ਐ ਸਰ। ਤਾਂ ਉਹਨਾਂ ਨੇ ਕੀ ਕਰਨਾ ਕਿ ਫਿਰ ਇਹੋ ਜਿਹੀਆਂ ਕੁੰਡੀਆਂ ਕੱਢ ਲੈਣੀਆਂ।
ਹੂੰ।
ਮਤਲਬ ਉਧਰੋਂ ਬਿਹਾਰ ਵਾਲਾ ਇਲੈਕਸ਼ਨ ਲੰਘ ਗਿਆ, ਉਧਰੋਂ 5-7 ਬੰਦਿਆਂ ਦੀਆਂ ਫਾਈਲਾਂ ਬਣ ਗਈਆਂ, ਤੇ ਫਿਰ ਉਹ ਕਹਿ ਦੇਣਗੇ ਈਡੀ ਵਾਲਿਆਂ ਨੂੰ, ਸੀਬੀਆਈ ਵਾਲਿਆਂ ਨੂੰ ਕਿ ਆਪਦਾ ਜਾਊਗਾ ਜਿਹੜਾ ਉਹਦਾ ਤੇਲ ਪਾਣੀ ਪੂਰਾ ਚੈੱਕ ਕਰਕੇ ਰੱਖੋ ਤੇ ਉਹਦੀ ਰੇਸ ਜਿਹੜੀ ਆ ਖਿੱਚ ਕੇ ਚੱਲੋ ਹੁਣ। ਤੇ ਫਿਰ ਇਹਨਾਂ ਦੀ ਮਤਲਬ ਕਿ ਉਹ ਜਿਵੇਂ ਨਾ ਭਾਗਮ ਭਾਗ ਫਿਲਮ ਸੀ ਨਾ, ਭਾਗਮ ਭਾਗ, ਫਿਰ ਭਾਗਮ ਭਾਗ ਹੀ ਹੋਏਗੀ।
ਜੀ। ਹਾਂ, ਬਾਗਮ ਬਾਗ, ਬਿਲਕੁਲ।
ਤਾਂ ਹੁਣ ਦੇਖਦੇ ਹਾਂ ਕ੍ਰਿਸ਼ਨੂੰ ਸ਼ਾਰਦਾ ਜਿਹੜਾ ਉਹ ਕਿੰਨੇ ਦਿਨਾਂ ਲਈ ਸੀਬੀਆਈ ਦਾ ਕੰਮ ਸਾਰਦਾ ਹੈ ਤੇ ਕਿੰਨੇ ਦਿਨਾਂ ਲਈ ਹੈ।
ਜੀ, ਤੇ ਕਿਹਨੂੰ ਕਿਹਨੂੰ ਭਾਜੜਾ ਪਾਉਂਦਾ ਹੈ।
ਹਾਂਜੀ, ਭਾਜੜਾਂ ਤੇ ਪੈਣਗੀਆਂ ਸਾਹਿਬ, ਭਾਜੜਾਂ ਤੇ ਪੈਣਗੀਆਂ, ਤੇ ਸਾਫ਼ ਆ ਜੇ ਸੀਬੀਆਈ ਚਾਹੇ ਤੇ।
ਹੂੰ।
ਜੀ ਜੀ ਮਨੂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਤੁਹਾਡਾ। ਰਮਨ ਕੌਰ ਜੀ, PB 31 ਬਾਈ, ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡਾ। ਗੁਰਪਿਆਰ ਚਾਹਲ ਬਾਈ, ਸਾਡਾ ਏਰੀਆ ਮਲੋਟ ਹੈ ਜੀ, ਮਲੋਟ ਹੀ ਆਪਣਾ ਦਫ਼ਤਰ ਹੈ, ਇੱਥੇ ਸਟੂਡੀਓ ਹੈ ਸਾਡਾ। ਜੇ ਕੋਈ ਇੱਥੇ ਆਸੇ-ਪਾਸੇ ਦਾ ਮਿੱਤਰ ਹੈ ਤੇ ਸਾਨੂੰ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਮਿੱਤਰ ਦੱਸ ਰਹੇ ਨੇ ਚੰਦਰਾ ਸਵਾਮੀ ਦੀ ਪਹੁੰਚ ਕਹਿੰਦੇ ਵੀ ਇੰਗਲੈਂਡ ਤੱਕ ਸੀ, ਬਹੁਤ ਦੂਰ ਤੱਕ ਸੀ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਹੂੰ
ਹਾਂ, ਬਹੁਤ, ਮਤਲਬ ਕਿ ਇੱਕ ਉਦੋਂ ਪਹਿਲਾਂ ਵੀ ਹੁੰਦਾ ਸੀਗਾ, ਇੰਦਰਾ ਗਾਂਧੀ ਨਾਲ ਉਹਦੀ ਬੜੀ ਨੇੜਤਾ ਸੀ। ਕੁਝ ਨਿੱਜੀ ਕਿੱਸੇ ਕਹਾਣੀਆਂ ਵੀ ਉਹ ਬਣਾਉਂਦੇ ਨੇ ਕੁਝ ਲੋਕ, ਗੌਸਪ ਵੀ ਹੈ। ਉਹਦਾ ਨਾਮ ਸੀ ਸ਼ਾਇਦ ਧਰਮਿੰਦਰ, ਕੁਛ ਇਸ ਤਰ੍ਹਾਂ ਸੀ। ਤੇ ਉਹ ਤੇ ਮਤਲਬ ਕਿ ਬਹੁਤ ਵੱਡੀ ਕਹਾਣੀ ਸੀ। ਮੇਰਾ ਕਦੇ ਕਦੇ ਜੀ ਕਰਦਾ ਕਿ ਯਾਰ ਇਹਨਾਂ ਕਹਾਣੀਆਂ ਨੂੰ ਲਿਆਈਏ ਕੱਢ ਕੇ, ਕਿਸੇ ਟਾਈਮ ਕਰੀਏ ਵੀ ਕਾਫੀ ਰਿਸਰਚ ਵਰਕ ਦੀ ਜ਼ਰੂਰਤ ਹੁੰਦੀ ਹੈ ਕਿ ਤੇ ਭਾਵੇਂ ਕਿਤਾਬਾਂ ਲਿਖ ਦਿਓ ਇਹਨਾਂ ਤੇ।
ਜੀ, ਖਜ਼ਾਨਾ ਵੀ ਹੁੰਦਾ ਇੱਕ ਨਾ ਲੋਕਾਂ ਦੇ ਸਾਹਮਣੇ ਆਪ।
ਹਾਂਜੀ, ਇੰਦਰਾ ਗਾਂਧੀ ਦੇ ਨਾਲ ਆਚਾਰੀਆ ਧਰਮਿੰਦਰ ਸੀ ਸ਼ਾਇਦ ਉਹਦਾ ਨਾਮ, ਕਿ ਜਾਂ ਧਰਿੰਦਰ ਸੀ, ਕੁਛ ਐਸਾ ਨਾਮ ਸੀਗਾ।
ਜੀ
ਤਾਂ ਉਹ ਉਸ ਟਾਈਮ 60ਵੇਂ ਚ ਉਹ ਬਹੁਤ ਪਾਵਰਫੁਲ ਸੀਗਾ।
ਜੀ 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 ਡਾਕਟਰ ਦਲਵੀਰ ਜੀ, ਪੰਥਵੀਰ ਜੀ, ਬਹੁਤ ਸ਼ੁਕਰੀਆ ਜੀ। ਜਸਵੀਰ ਜੀ, ਧੰਨਵਾਦ ਜੀ ਤੁਹਾਡਾ, ਸਾਰੇ ਦੋਸਤਾਂ ਦਾ ਜੀ। ਮਿੰਟੂ ਜੀ, ਇੱਕ ਬੰਦਾ ਇਸੇ ਕੇਸ ਦੇ ਵਿੱਚ ਕਹਿ ਲਓ ਕਿ ਜਿਹਨੇ ਜੜ ਬੰਨੀ ਸੀ ਸਾਰੀ, ਆਕਾਸ਼ ਬੱਤਾ, ਉਹ ਬਹੁਤ ਸਾਰੇ ਇਲਜ਼ਾਮ DIG ਤੇ ਲਾਉਂਦਾ ਰਿਹਾ। ਹੁਣ ਕਹਿੰਦੇ ਕਿ ਇੱਕ ਵਕੀਲ ਸਾਹਿਬ ਹੈ ਉਹ
ਹਾਂਜੀ, ਨਾਮ ਹੋ ਗਿਆ ਕਨਫਰਮ, ਧਰਿੰਦਰ। ਹਾਂ, ਮੈਂ ਉਹੀ ਕਹਿੰਦਾ ਜਾਂ ਤਾਂ ਧਰਿੰਦਰ ਸੀ ਜਾਂ ਧਰਮਿੰਦਰ ਸੀ।
ਧਰਿੰਦਰ ਬ੍ਰਹਮਚਾਰੀ ਜੀ,
ਹਾਂਜੀ, ਹਾਂ, ਉਹ ਤਾਂ ਧਰਮਿੰਦਰ ਵੀ ਬੜਾ ਮਸ਼ਹੂਰ ਸੀ ਨਾ ਫਿਲਮਾਂ ਵਾਲਾ।
ਧਰਿੰਦਰ ਕੁਛ ਪਰਮਿੰਦਰ ਦੱਸ ਰਹੇ ਨੇ ਮਿੱਤਰ, ਚਲੋ ਧਿਰੇਂਦਰ ਬ੍ਰਹਮਚਾਰੀ
ਨਹੀਂ ਨਹੀਂ, ਧਰਿੰਦਰ ਸੀ, ਕੁਛ ਐਸਾ ਨਾਮ ਸੀ ਉਹਦਾ, ਧਰਿੰਦਰ ਸੀਗਾ। ਹਾਂਜੀ ਹਾਂਜੀ, ਰਕੇਸ਼ ਜੀ ਨੇ ਦੱਸਤਾ ਤਾਂ ਬਸ ਕਹਿ ਲਓ ਕਿ ਕਨਫਰਮ ਹੈ, ਧਰਿੰਦਰ ਸੀਗਾ ਜੀ।
ਜੀ।
ਉਹ ਤਾਂ ਹਥਿਆਰ ਹਥੂਰ ਵੀ ਮਤਲਬ ਕਿ ਫੈਕਟਰੀਆਂ ਤੱਕ ਲਾਤੀਆਂ ਸੀ ਬੰਦੇ ਨੇ। ਬਹੁਤ ਜ਼ਬਰਦਸਤ ਕਹਾਣੀ ਹੈ ਜੀ। ਚਲੋ ਸੁਣਾ ਦੂੰਗਾ ਜੀ, ਸੁਣਾ ਦੂੰਗਾ, ਸੁਣਾ ਦੂੰ, ਲੰਮੀਆਂ ਨੇ, ਸੁਣਾ ਦਿਆਂਗੇ ਜੀ।
ਚਲੋ ਕਦੀ ਸੁਣਾਇਓ ਸਾਨੂੰ ਵੀ, ਆਪ ਸੁਣਾ ਕੇ ਕਦੇ ਸਮਾਂ ਜਿੱਦਣ ਹੋਇਆ। ਹਾਂਜੀ ਜੀ, ਮੈਂ ਫਿਲਹਾਲ ਇੱਥੋਂ ਵਾਲੇ ਜਿਹੜੇ ਹੋਣ ਵਾਲੇ ਜਿਹੜੇ ਮੌਕੇ ਤੇ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਟ੍ਰੈਂਡਿੰਗ 'ਚ ਜਿਹੜੇ ਨਾਮ ਰਹਿੰਦੇ ਆ,
ਹਾਂਜੀ, ਤੇ ਟ੍ਰੈਂਡਿੰਗ 'ਚ ਨਾਮ ਆਕਾਸ਼ ਬੱਤਾ ਤੇ ਇੱਕ ਵਕੀਲ ਸਾਹਿਬ ਮਲਨ ਸਾਹਿਬ, ਉਹ ਵੀ ਟ੍ਰੈਂਡਿੰਗ 'ਚ।
ਮੱਲਣ ਸਾਹਿਬ, ਓ ਹੋ ਹੋ ਹੋ।
ਹਾਂ, ਉਹ ਦੂਜੇ ਪਾਸਿਓਂ ਕਹਾਣੀ ਜੋੜੀ ਜਾਂਦੇ ਆ। ਇਹ ਕਹਿੰਦੇ ਕਿ ਸਾਰੇ ਕੀ ਕਹੀਏ ਹੁਣ, ਸਾਰੇ ਦ੍ਰਿਸ਼ਟੀਕੋਣ ਦੇ ਵਿੱਚ ਸਾਰੇ ਜਿਹੜਾ ਛਪਿਆ ਸਾਰਾ ਕੁਛ। ਇਹ।